ਹਾਂਜੀ, ਅੱਜ ਕਵਿਤਾ ਹੈ ਜਾਮਣਾਂ ਵਾਲੀ ਸੜਕ, 1978 ਤੋਂ ਲੈ ਕੇ 1981 ਤੱਕ, ਜਦੋਂ ਅਸੀਂ ਸਭ ਨੇ ਕੁੜੀਆਂ ਨੇ ਇਕੱਠੀਆਂ ਨੇ BSc ਕੀਤੀ ਹੈ। ਕਹਿੰਦੇ, ਸਿਆਣੇ ਆਖਦੇ ਨੇ ਸਮਾਂ ਬਹੁਤ ਬਲਵਾਨ ਹੁੰਦਾ, ਪਲ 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 ਵਿੱਚ ਲੰਘ ਜਾਂਦਾ। ਜਿਹੜਾ ਪਾਣੀ ਪੱਤਣੋਂ ਲੰਘ ਜਾਵੇ, ਮੁੜ ਕੇ ਨਹੀਂ ਆਉਂਦਾ। ਜਾਮਣਾਂ ਵਾਲੀ ਸੜਕ ਸ਼ਹਿਰ ਨਾਭੇ ਦੀ ਬਹੁਤ ਖੂਬਸੂਰਤ ਖੁੱਲ੍ਹੀ ਸੜਕ, ਸ਼ਹਿਰ ਤੋਂ ਬਾਹਰ। ਆਲੇ ਦੁਆਲੇ ਜਾਮਣਾਂ ਦੇ ਬਹੁਤ ਜ਼ਿਆਦਾ ਦਰਖਤ, ਔਰ ਜਿਨ੍ਹਾਂ ਨੂੰ ਸੀਜ਼ਨ ਦੇ ਵਿੱਚ ਬਹੁਤ ਜਾਮਣਾਂ ਲੱਗਦੀਆਂ ਸੀ। ਬਹੁਤ ਹੀ ਸੰਘਣੇ ਦਰਖਤ ਸੀ ਉਸ ਸੜਕ ਦੇ ਉੱਤੇ। ਰਿਪੁਦਮਨ ਕਾਲਜ ਤੇ ਪੰਜਾਬ ਪਬਲਿਕ ਸਕੂਲ ਨੂੰ ਇਹ ਸੜਕ ਮਿਲਾਉਂਦੀ। ਕਾਲਜ ਤੋਂ ਸਾਰੀਆਂ ਕੁੜੀਆਂ ਇਸੇ ਸੜਕ ਤੋਂ ਆਉਣਾ, ਬਿਲਕੁਲ ਖਾਲੀ ਹੁੰਦੀ। ਇਕੱਠੇ ਪੰਜ ਪੰਜ ਕੁੜੀਆਂ ਨੇ ਸਾਈਕਲ ਚਲਾਉਣੇ। ਜੇ ਸਾਈਕਲ ਦੀ ਚੇਨ ਉਤਰ ਜਾਵੇ, ਪੈਦਲ ਸਾਰੀਆਂ ਕੁੜੀਆਂ ਨੇ ਸਾਈਕਲ ਪਕੜ ਕੇ ਤੁਰਨ ਲੱਗ ਜਾਣਾ। ਕਈ ਵਾਰ ਬਲਦੇਵ ਸਰ ਤੇ ਮਹਾਜਨ ਸਰ ਨੇ ਮਿਲ ਜਾਣਾ, ਉਹ ਵੀ ਸਾਈਕਲ ਤੇ ਹੁੰਦੇ ਸੀ। ਝਿੜਕਾਂ ਦਿੰਦੇ ਕਿ ਚੈਨ ਚੜ੍ਹਾਉਣੀ ਸਿੱਖੋ, ਨਾਲ ਸਾਡੀ ਖੁਦ ਚੈਨ ਵੀ ਸਾਈਕਲ ਦੀ ਚੜ੍ਹਾ ਕੇ ਜਾਂਦੇ। 16 ਕੁੜੀਆਂ ਨੇ ਇਕੱਠੇ BSc ਕੀਤੀ, ਸਾਰੀਆਂ ਇੱਕ ਤਾਰ ਸੀ ਇੱਕ ਦੂਜੇ ਦੇ ਨਾਲ, ਪਰੰਤੂ ਅਖੀਰਲੇ ਪੇਪਰ ਤੇ ਪ੍ਰੈਕਟੀਕਲ ਤੋਂ ਬਾਅਦ ਅੱਜ ਤੱਕ ਕਦੇ ਵੀ ਇਕੱਠੇ ਬੈਠਣ ਦਾ ਸਮਾਂ ਨਾ ਮਿਲਿਆ। ਅੱਜ ਤੱਕ ਕਦੇ ਵੀ ਇਕੱਠੇ ਬੈਠਣ ਦਾ ਸਮਾਂ ਨਾ ਮਿਲਿਆ। ਅੱਜ ਵਰਗਾ ਨਾ ਕੋਈ ਡਰ, ਨਾ ਕੋਈ ਭੈ ਸੀ। ਲੜਕੀ ਨੂੰ ਹਰੇਕ ਕੋਈ ਆਪਣੀ ਲੜਕੀ ਸਮਝਦਾ ਸੀ। ਨਾਭਾ ਇੱਕ ਰਿਆਸਤ ਸੀ ਰਾਜੇ ਮਹਾਰਾਜਿਆਂ ਦੇ ਟਾਈਮ, ਤੇ ਇਸ ਕਰਕੇ ਬੜਾ ਉਹਦੀ ਵੀ ਇੰਪੋਰਟੈਂਸ ਹੈ, ਬੜੀਆਂ ਹੋਰ ਦੇਖਣ ਵਾਲੀਆਂ ਚੀਜ਼ਾਂ ਵੀ ਨੇ ਉਹ। ਤੇ ਬਹੁਤ ਹੀ ਅੱਛਾ ਖੂਬਸੂਰਤ ਸ਼ਹਿਰ ਹੈ, ਛੋਟਾ ਜਿਹਾ ਸ਼ਹਿਰ ਹੈ, ਔਰ ਬਹੁਤੇ ਲੋਕ ਤਾਂ ਨਾਭੇ ਨੂੰ ਪਿੰਡ ਹੀ ਕਹਿੰਦੇ ਹੈ। Thank you.